ਪ੍ਰੋਗਰਾਮ ਹੈ ਜੀ ਤੇ ਬਾਬਾ ਜੀ ਨੂੰ ਵੀ ਜਿਹੜਾ ਬਾਹਰ
ਦੇਖੋ, ਅੱਜ ਪਟਿਆਲੇ 'ਚ ਪਹਿਲੇ ਵੀ ਬਹੁਤ ਸੰਘਰਸ਼ ਚੱਲ ਰਹੇ ਨੇ ਤੇ ਜ਼ਿਲ੍ਹਾ ਪ੍ਰਸ਼ਾਸਨ ਕਾਰਪੋਰੇਸ਼ਨ ਨੂੰ ਆਪਣਾ ਹਥਿਆਰ ਬਣਾ ਕੇ ਪੰਜਾਬ ਸਰਕਾਰ ਤੇ ਪਟਿਆਲਾ ਸ਼ਹਿਰ ਨੂੰ ਲੁੱਟਣ ਨੂੰ ਫਿਰਦੀ ਆ ਕਮਰਸ਼ੀਅਲੀ ਤੌਰ ਤੇ, ਕਿਉਂਕਿ ਸਾਰੀ ਜਾਇਦਾਦਾਂ ਜਿਹੜੀਆਂ ਨੇ ਉਹ ਦੱਬ ਕੇ ਸਰਕਾਰ ਵੇਚ ਵੱਟ ਕੇ ਰੈਵਨਿਊ ਜਨਰੇਟ ਕਰਨਾ ਚਾਹੁੰਦੀ ਹੈ। ਇਸੇ ਮੁਹਿੰਮ ਜਾਂ ਲਾ ਲਓ ਇਸੇ ਸ਼ੜਯੰਤਰ ਦੇ ਤਹਿਤ ਇੱਕ ਵਾਰ ਫੇਰ ਤੋਂ ਦੋ ਸੌ ਸਾਲ ਪੁਰਾਣੀ ਗੁੱਗਾ ਮਾੜੀ ਜਿਹੜੀ ਥਾਪਰ ਕਾਲਜ ਦੇ ਵਿੱਚ ਹੈ, ਜਿਹੜਾ ਚਲੋ ਭਾਈ ਸਾਹਿਬ ਸਪੋਕਸਪਰਸਨ ਨੇ ਆਪਣੇ ਡੇ- ਡੇ- ਅਹ ਗੁੱਗਾ ਮਾੜੀ ਦੇ, ਜਿੱਥੇ ਗੁਰੂ ਮਹਾਰਾਜ ਦਾ ਸਥਾਨ ਵੀ ਹੈ ਤੇ ਉੱਥੇ ਸ਼ਿਵ ਮੰਦਿਰ ਵੀ ਹੈ। ਅੱਜ ਸਰਕਾਰ ਇੱਕ ਪਾਸੇ ਦਾ ਵਿਧਾਨ ਸਭਾ 'ਚ ਬੇਅਦਬੀ ਦਾ ਬਿੱਲ ਲਿਆਉਣ ਨੂੰ ਫਿਰਦੀ ਹੈ, ਲੋਕਾਂ ਨੂੰ ਕਹਿੰਦੇ ਥੋੜੀ ਜਿਹੀ ਅਕੀਦੇ ਦਾ ਸਤਿਕਾਰ ਕਰਦੇ ਆ, ਤੇ ਦੂਜੇ ਪਾਸੇ ਸਰਕਾਰ ਉਰੇ ਪਹਿਲਾਂ ਗੁਰੂ ਘਰ ਠੰਡੀ ਖੂਹੀ ਢਾਤਾ, ਨਿਸ਼ਾਨ ਸਾਹਿਬ ਬਾਰੇ ਜੇ ਬੇ- ਜਿਹੜੀ ਬੇਅਦਬੀ ਕੀਤੀ ਸ਼ਬਦ ਬੋਲੇ, ਅੱਜ ਤੱਕ ਉਹ ਮੁਲਾਜ਼ਮਾਂ ਦੀ ਕੋਈ ਕਾਰਵਾਈ ਨਹੀਂ ਹੋਈ ਹੈ। ਉੱਥੇ ਅਸੀਂ ਵਚਨਬੱਧ ਹਾਂ, ਕਿਉਂਕਿ ਸਰਕਾਰ ਸਮਾਂ ਲੈ ਕੇ ਗਈ ਹੈ, ਪ੍ਰਸ਼ਾਸਨ ਸਮਾਂ ਲੈ ਕੇ ਗਿਆ, ਉਹ ਤੇ ਅਸੀਂ ਖੜੇ ਹਾਂ। ਦਸ ਦਿਨ ਦਾ ਸਮਾਂ ਦਿੱਤਾ ਸੀ, ਦੇਖਾਂਗੇ ਤੇ ਕੀ ਬਣਦਾ, ਤੇ ਉਹ ਸਾਰੀ ਗੱਲ ਤੋਂ ਸ਼ੁਰੂ ਹੋ ਗਈ। ਪਰ ਉਹ ਤੋਂ ਵੱਡਾ ਜ਼ੁਲਮ ਇੱਥੇ ਹੋਣ ਜਾ ਰਿਹਾ ਕਿ ਦੋ ਸੌ ਸਾਲ ਪੁਰਾਣੀ ਜਿਹੜਾ ਸ਼ਰਧਾ ਦਾ ਕੇਂਦਰ ਹੈ, ਆਹ ਥਾਪਰ ਦਾ ਮੈਨੂੰ ਲੱਗਦਾ ਬਹੁਤ ਬਾਅਦ ਚ ਬਣਿਆ। ਆਹ ਪਿੰਡ ਦੀ ਮਾੜੀ ਦੋ ਸੌ ਸਾਲ ਪੁਰਾਣੀ ਹੈ ਤੇ ਜਿਵੇਂ ਮੈਨੂੰ ਪਤਾ ਲੱਗਾ ਤਿੰਨ ਟਕਿਆਂ 'ਚ ਖਰੀਦੀ, ਜਦੋਂ ਟਕਿਆਂ ਦਾ ਸਮਾਂ ਹੁੰਦਾ ਸੀ ਕਦੇ। ਰੈਵਨਿਊ ਰਿਕਾਰਡ ਚੱਲਦਾ, ਭਾਈ ਸਾਹਿਬ ਲੜਾਈ ਲੜ ਰਹੇ ਨੇ ਰੈਵਨਿਊ ਦੇ ਦਫ਼ਤਰ 'ਚ ਜਲੰਧਰ 'ਚ, ਹਾਈ ਕੋਰਟ 'ਚ ਪੈਂਡ ਮਸਲੇ ਪੈਂਡਿੰਗ ਨੇ, ਪਰ ਕਮਿਸ਼ਨਰ ਕਾਰਪੋਰੇਸ਼ਨ ਅੱਜ ਇਸ ਜਗ੍ਹਾ ਨੂੰ ਹਥਿਆ ਕੇ ਤੇ ਲੋਕਾਂ ਤੇ ਜ਼ਬਰ ਜ਼ੁਲਮ ਕਰਕੇ ਸਰਕਾਰ ਦੇ ਮਨਸੂਬੇ ਬਹਾਲ ਕਰਨਾ ਚਾਹੁੰਦੇ ਨੇ। ਤੇ ਅਸੀਂ ਮੈਂ ਬੜਾ ਧੰਨਵਾਦ ਕਰਨਾ ਚਾਹੁੰਦਾ, ਸਾਡੇ ਤੋਂ ਵੱਡੀ ਲੜਾਈ ਤੇ ਮੈਂ ਬੇਨਤੀ ਕਰਾਂ, ਸ਼੍ਰੋਮਣੀ ਅਕਾਲੀ ਦਲ ਤਾਂ ਬਚ- ਅਹ ਵਚਨਬੱਧ ਹੈ ਸਾਰਿਆਂ ਨਾਲ ਜ਼ਬਰ ਤੇ ਜ਼ੁਲਮ ਨਾਲ ਲੜਨ ਲਈ, ਪਰ ਜ਼ਿਆਦਾ ਵੱਡਾ ਰੋਲ ਹੈ ਚ ਕਿਸਾਨ ਯੂਨੀਅਨ ਦਾ, ਕਿਉਂਕਿ ਮੇਰੇ ਤੋਂ ਪਹਿਲਾਂ ਲੜਾਈ ਲੜ ਰਹੇ ਨੇ, ਅਸੀਂ ਬਾਅਦ ਚ ਸ਼ਾਮਲ ਹੋਏ ਹਾਂ। ਕ੍ਰਾਂਤੀਕਾਰੀ ਯੂਨੀਅਨ ਦੇ ਵੱਡੇ ਨੇਤਾ ਨੇ ਤੇ ਭਾਈ ਸਾਹਿਬ ਸਪੋਕਸਪਰਸਨ ਨੇ, ਬਾਬਾ ਜੀ ਸ਼੍ਰੀ ਗੁਰੂ ਰਾਮਦਾਸ ਜੀ ਮਹੰਤ ਸਾਹਿਬ ਨੇ ਜਿਹੜੇ, ਉਹ ਵੀ ਸੰਗਤ ਸਾਡੇ ਪਿੱਠ ਤੇ ਖੜੀ ਹੈ। ਤੇ ਅੱਜ ਤਾਂ ਬਹੁਤ ਜ਼ੁਲਮ ਹੋ ਗਿਆ ਕਿ ਇੱਥੇ ਇੱਕ ਪਰਿਵਾਰ ਨੇ, ਆ ਭਾਈ ਸਾਹਿਬ ਖੜੇ ਨੇ, ਆਇਓ ਜੀ ਅੱਗੇ, ਇਹਨਾਂ ਨੇ ਪਾਠ ਰਖਾਇਆ ਅੰਦਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਅੱਜ ਪ੍ਰਸ਼ਾਸਨ ਨੂੰ ਨਾਲ ਲੈ ਕੇ ਸਿਕਿਉਰਿਟੀ ਥਾਪਰ ਕਾਲਜ ਦੀ ਕਮਿਸ਼ਨ ਦਾ ਮਨਸੂਬਾ ਪੂਰਾ ਕਰ ਲੈਣ ਨੂੰ ਗੇਟ ਤੇ ਰੋਕਤਾ ਤੇ ਅੱਜ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਹੋਣ ਤੇ ਦੇਣ ਦੇ ਰਿਹਾ ਅਖੰਡ ਪਾਠ ਸਾਹਿਬ ਦਾ। ਤੇ ਮੈਂ ਫੇਰ ਗੱਲ ਦੱਸ ਦਿਆਂ ਕਿ ਹੁਣ ਤਾਂ ਗੱਲ ਹੈ ਠੰਡੇ ਮਤੇ ਹਿਸਾਬ ਨਾਲ ਆ, ਕੇਵਲ ਇਹ ਨਾ ਸਮਝੋ ਕਿ ਉਰੇ ਗੇਟ ਬੰਦ ਕਰਕੇ ਜਾਂ ਸੜਕ ਬੰਦ ਕਰਕੇ ਅਸੀਂ ਚਲੇ ਜਾਵਾਂਗੇ। ਮੈਂ ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੋਣ ਦੇ ਨਾਤੇ ਕਿਸਾਨ ਯੂਨੀਅਨ ਦੇ ਲੀ- ਨੇਤਾਵਾਂ ਵੱਲੋਂ ਜਿਹੜੇ ਮਹੰਤ ਸੰਤ ਆਏ ਨੇ, ਸਾਰਿਆਂ ਵੱਲੋਂ ਬੇਨਤੀ ਕਰਨਾ ਚਾਹੁੰਦਾ ਕਿ ਸੰਘਰਸ਼ ਬਹੁਤ ਵੱਡਾ ਹੋ ਜਾਣਾ, ਮੁੜ ਕੇ ਸਾਂਭ ਨਹੀਂ ਹੋਣਾ ਹੈ। ਤੁਸੀਂ ਵੱਡੇ ਘਰਾਣਿਆਂ ਨੂੰ ਨਾ ਪਾਲੋ। ਸਰਕਾਰ ਪੰਜਾਬੀ ਯੂਨੀਵਰਸਿਟੀ ਪੜ੍ਹਿਆ, ਮੈਂ ਸਟੂਡੈਂਟ ਰਿਹਾ ਤੇ ਰਾਜਨੀਤੀ ਦੇ ਵਿੱਚ ਨਿਕਲਿਆ ਪੰਜਾਬੀ ਯੂਨੀਵਰਸਿਟੀ ਦੀ, ਉੱਥੇ ਬੜਾ ਵਧੀਆ ਸ਼ਬਦ ਬੋਲਦੇ ਨੇ ਕਾਮਰੇਡ। ਵੈਸੇ ਤਾਂ ਕਾਮਰੇਡਾਂ ਦਾ ਆਪਣੀ ਇੱਕ ਵਿਚਾਰਧਾਰਾ ਹੈ, ਪਰ ਇੱਕ ਸ਼ਬਦ ਬਹੁਤ ਸੋਹਣਾ ਬੋਲਦੇ ਨੇ। ਆਪਾਂ ਮੈਨੂੰ ਇੰਗਲਿਸ਼ ਹੀ ਪਤਾ, ਗਵਰਨਮੈਂਟ ਕਹਿੰਦੇ ਨੇ ਜਿਹੜੇ ਲੋਕਾਂ ਨੂੰ ਗਵਰਨ ਕਰੇ, ਪਰ ਪੰਜਾਬੀ ਕਹਿੰਦਾ ਗੌਰਮੈਂਟ। ਜਿਹੜੀ ਗੌਰਮੈਂਟ ਲੋਕਾਂ ਦੇ ਮਿੰਟ ਮਿੰਟ ਤੇ ਗੌਰ ਕਰੇ ਉਹ ਗੌਰਮੈਂਟ ਹੁੰਦੀ ਹੈ, ਨਾ ਕਿ ਲੋਕਾਂ ਦੇ ਗਲਾਵੇ ਨੂੰ ਹੱਥ ਪਾਵੇ, ਲੋਕਾਂ ਦੀ ਜ਼ਮੀਨਾਂ ਨੂੰ ਹੱਥ ਪਾਵੇ ਤੇ ਲੋਕਾਂ ਦੇ ਆਰਥਿਕ ਵਸੀਲਿਆਂ ਨੂੰ ਹੱਥ ਪਾਵੇ। ਉਹ ਸਰਕਾਰ ਨੂੰ ਨੈਤਿਕ ਆਧਾਰ ਤੇ ਕਿਤੇ ਵੀ ਸੱਤਾ 'ਚ ਰਹਿਣ ਦਾ ਹੱਕ ਨਹੀਂ ਹੈ।
ਤੁਹਾਨੂੰ ਲੱਗਦਾ ਹੈਗਾ ਕਿ ਕਾਰਪੋਰੇਸ਼ਨ ਇੱਥੇ ਕਬਜ਼ਾ ਕ- ਕਰਨਾ ਚਾਹੁੰਦੀ ਹੈਗੀ ਆ?
ਮੈਨੂੰ ਤਾਂ ਲੱਗਦਾ ਕਾਰਪੋਰੇਸ਼ਨ ਸਾਰਾ ਕੁੱਤਾ ਕੰਮ ਕਰੀ ਬੈਠੀ ਹੈ।
ਪਰ ਗੱਲ ਹੈ ਵੀ ਇਹ ਕਾਗਜ਼ ਪੱਤਰ ਬਾਅਦ ਚ ਚੱਲਦੇ ਹੁੰਦੇ ਨੇ, ਜਦੋਂ ਲੋਕ ਨਾ ਸੰਘਰਸ਼ ਤੇ ਆ ਜਾਂਦੇ ਨੇ, ਜ਼ਮੀਨਾਂ ਜ਼ਮੀਨਾਂ ਦੇ ਹੱਕ 'ਚ ਖੜੇ ਹੋ ਜਾਂਦੇ ਨੇ ਤੇ ਧਾਰਮਿਕ ਸਥਾਨ ਤੁਸੀਂ ਹੱਥ ਪਾਉਣੇ ਹੋ। ਗੱਲ ਕੇਵਲ ਇੱਥੇ ਗੁਰਦੁਆਰਾ ਸਾਹਿਬ ਦੀ ਨਹੀਂ ਹੈ, ਇੱਥੇ ਗੁੱਗਾ ਮਾੜੀ ਨੂੰ ਵੀ ਢਾਉਣ ਨੂੰ ਫਿਰਦੇ ਨੇ ਤੇ ਗੁਰੂ ਘਰ ਨੂੰ ਵੀ ਤੇ ਸਭ ਤੋਂ ਵਧੀਆ ਸ਼ਿਵ ਮੰਦਿਰ ਨੂੰ ਵੀ ਹੱਥ ਪਾਉਣ ਦੀ ਫਰਾਕ 'ਚ ਨੇ। ਅੱਜ ਕੇਵਲ ਇੱਕ ਫਿਰਕੇ, ਇੱਕ ਧਰਮ ਦੀ ਗੱਲ ਨਹੀਂ ਹੈ, ਆ ਸਮੂਹ ਪੰਜਾਬ ਦੇ ਪੰਜਾਬ ਦੇ ਖਤਰੇ ਦੇ ਵਿੱਚ ਹੈ। ਮੈਂ ਤਾਂ ਐਲਾਨ ਤੇ ਆਹਵਾਨ ਵੀ ਕਰਦਾ ਕਿ ਸਾਰੇ ਇਕੱਠੇ ਹੋ ਕੇ ਜਿਹੜਾ ਸੰਘਰਸ਼ ਸ਼ੁਰੂ ਹੋਣਾ ਇਹ ਤਾਂ ਆਪਾਂ ਅੰਤ ਤੱਕ ਲੈ ਕੇ ਜਾਣਾ। ਬਾਕੀ ਇਹਦੀ ਵਿਸਤਾਰ 'ਚ ਭਾਈ ਸਾਹਿਬ ਦੱਸਣਗੇ।
ਬਾਬਾ ਜੀ, ਕੀ ਨਾਮ ਹੈਗਾ ਤੇ ਹਾਂਜੀ ਬਾਬਾ ਜੀ, ਕੀ ਨਾਮ ਆ ਤੇ ਕੀ ਮੈਟਰ ਹੈ ਜੀ?
ਯਾਰ ਨਹੀਂ ਗਿਰੂਗਾ ਨਹੀਂ।
ਮੈਂ ਮਹੰਤ ਰਾਮਦਾਸ ਆ ਜੀ, ਉਦਾਸੀ ਸੰਪਰਦਾਇ ਤੋਂ। ਥਾਪਰ ਕੋਲ ਦੇ ਅੰਦਰ ਗੁੱਗਾ ਮਾੜੀ ਬਣੀ ਵੀ ਆ, ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਾਬਾ ਸ਼੍ਰੀ ਚੰਦ ਜੀ ਦਾ ਧੂਣਾ ਹੈ, ਛੇ ਮੰਦਿਰ ਬਣਿਆ ਹੋਇਆ ਜੀ। ਉਹਦੇ ਸੰਬੰਧ ਵਿੱਚ ਅਸੀਂ ਅੱਜ ਲਾਇਆ ਸੀ, ਕਾਰਪੋਰੇਸ਼ਨ ਨੇ ਇੱਕ ਉੱਥੇ ਨੋਟਿਸ ਲਾ ਕੇ ਆਏ ਸੀਗੀ ਉਹਨੂੰ ਢਾਉਣ ਵਾਸਤੇ, ਸੱਤ ਦਿਨਾਂ ਦਾ ਮੈਟਰ ਵੀ ਕੱਲ ਖਾਲੀ ਕਰ ਦਿਓ ਵੀ ਅਸੀਂ ਤੋੜਨਾ ਹੈ। ਉਹਦੇ ਸੰਬੰਧ ਵਿੱਚ ਅਸੀਂ ਇੱਥੇ ਧਰਨਾ ਲਾਇਆ ਸੀਗਾ। ਧਰਨਾ ਵੀ ਨਹੀਂ ਗਾ ਸਾਡਾ, ਇੱਕ ਸਿਰਫ ਐਮਐਲਏ ਸਾਹਿਬ ਨੂੰ ਸਾਡਾ ਮੰਗ ਪੱਤਰ ਦੇਣਾ ਸੀਗਾ ਅਸੀਂ ਜਾ ਕੇ। ਤੇ ਅੱਜ ਸਾਡੇ ਉਰੇ ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਸ਼ੁਰੂ ਹੋਈ ਅੱਜ ਤੋਂ, ਤੇ ਸਾਡੇ ਸੰਗਤ ਆਈ ਆ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕਰਾਣੇ ਸੀਗੇ। ਤੇ ਜਦੋਂ ਲ- ਆਈ ਸੰਗਤ, ਉਹਨਾਂ ਨੂੰ ਕਹਿੰਦੇ ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣੇ ਥਾਪਰ ਕਾਲਜ ਵਾਲੇ ਕਹਿੰਦੇ ਵੀ ਥਾਪਰ ਕਾਲਜ ਦੇ ਮੇਨ ਗੇਟ ਤੋਂ। ਸਾਨੂੰ ਕਿਹਾ ਵੀ ਕਿਉਂ ਨਹੀਂ ਜਾਣ ਦੇਣੇ? ਇਹ ਕਹਿੰਦੇ ਤੁਸੀਂ ਜੋ ਕਰਨਾ ਕਰੋ, ਅਸੀਂ ਤੁਹਾਨੂੰ ਅੰਦਰ ਨਹੀਂ ਜਾਣ ਦੇਣਾ ਹੈਗਾ ਥਾਪਰ ਦੇ। ਸਾਨੂੰ ਇਸ ਟਾਈਮ ਬਾਹਰ ਕੱਢ ਕੇ ਸਾਨੂੰ ਮਜਬੂਰ ਕੀਤਾ ਇਹਨਾਂ ਨੂੰ ਇਹ ਧਰਨਾ ਲਾਉਣ ਵਾਸਤੇ ਜੀ।
ਬਾਬਾ ਜੀ, ਕਦ
ਬਾਬਾ ਜੀ, ਤੁਹਾਨੂੰ ਜਾਣ ਤੋਂ ਵੀ ਰੋਕ ਰਹੇ ਨੇ ਅੰਦਰ?
ਸਾਨੂੰ ਜਾਣ ਤੋਂ ਵੀ ਰੋਕ ਰਹੇ ਨੇ, ਮੇਰੇ ਬੱਚੇ ਨੇ ਜੀ ਅੰਦਰ।
ਕਦ ਤੋਂ ਤੁਸੀਂ ਗੱਦ- ਕਦ ਤੋਂ ਤੁਸੀਂ ਗੱਦੀ ਤੇ ਬੈਠੇ ਹੋ ਇਸ ਤੋਂ ਪਹਿਲਾਂ ਕੌਣ?
ਮੈਂ ਦੋ ਹਜ਼ਾਰ ਛੇ ਤੇਰਾਂ ਅ, ਜਨਵਰੀ ਨੂੰ ਗੱਦੀ ਤੇ ਬੈਠੇ ਆ। ਮੈਂ ਚੌਂਤੀ ਸਾਲ ਹੋ ਗਏ ਥਾਪਰ ਕਾਲਜ ਚ ਮੈਨੂੰ ਰਹਿੰਦੇ ਨੂੰ ਜੀ ਇੱਥੇ। ਉਸ ਤੋਂ ਪਹਿਲਾਂ ਮੇਰੇ ਗੁਰੂ ਜੀ ਸੀ ਜਿਨ੍ਹਾਂ ਨੇ ਮੈਨੂੰ ਗੋਦ ਲਿਆ ਹੋਇਆ ਸੀਗਾ। ਮੈਂ ਉੱਨੀ ਸੌ ਨੱਬੇ ਤੋਂ ਇੱਥੇ ਰਹਿ ਰਿਹਾ ਜੀ ਥਾਪਰ 'ਚ। ਉੱਨੀ ਸੌ ਤਿੰਨ ਦੀ ਗੁੱਗਾ ਮਾੜੀ ਬਣੀ ਵੀ ਹੈ ਜੀ, ਉਹਦਾ ਔਨ ਰਿਕਾਰਡ ਸਾਡੇ ਕੋਲ ਹੈ ਜੀ।
ਪ੍ਰਸ਼ਾਸਨ ਦੇ ਅਧਿਕਾਰੀਆਂ ਕੋਲ ਮਿਲੇ ਤੁਸੀਂ? ਕਿਉਂਕਿ
ਅਸੀਂ ਮਿਲੇ, ਐਸਐਚਓ ਸਿਵਲ ਲਾਈਨ ਵਾਲੇ ਸਾਡੇ ਕੋਲ ਆਏ ਜੀ। ਸਾਡੇ ਨਾਲ ਕੋਈ ਉਹਨਾਂ ਨੇ ਮਤਲਬ ਗੱਲ ਨਹੀਂ ਸੁਣੀ, ਫੋਨ ਤੇ ਗੱਲ ਕਰੀ ਆ। ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਜਾਣ ਦੇਵਾਂਗੇ। ਬਾਅਦ ਵਿੱਚ ਉਹਨਾਂ ਨੇ ਵੀ ਕਹਿਤਾ ਵੀ ਤੁਸੀਂ ਉੱਥੇ ਬਹਿ ਜਾਓ, ਤੁਹਾਨੂੰ ਨਹੀਂ ਜਾਣ ਦੇਣਾ ਹੈਗਾ।
ਕੋਈ ਪ੍ਰਸ਼ਾਸਨ ਅਧਿਕਾਰੀ ਹੈਗਾ ਅੰਦਰ?
ਅੰਦਰ ਹੈਗੇ ਨੇ, ਅੰਦਰ ਐਸਐਚਓ ਸਾਹਿਬ ਬੈਠੇ ਨੇ ਜੀ ਉਹ ਸਾਹਮਣੇ। ਇਹ ਥਾਪਰ ਕੋਲ ਵਾਲਿਆਂ ਨਾਲ ਗੱਲਬਾਤ ਕਰ ਰਹੇ ਨੇ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਕਰ ਰਹੇ ਜੀ ਉਰੇ।
ਕਿੰਨੀ ਕਿੰਨੀ ਜ਼ਮੀਨ ਕਿੰਨੀ ਹੈ ਜੀ ਤੇ ਕਿੰਨੇ ਤੇ ਕੋਰਟ ਕੇਸ ਚੱਲ ਰਿਹਾ ਹੈਗਾ?
ਇੱਕ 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 ਕਿੱਲਾ ਜ਼ਮੀਨ ਦਾ ਜੀ, ਠੀਕ ਹੈ ਜੀ। ਉਹ 'ਚ ਜਲੰਧਰ ਹਾਈ ਅਹ ਜਲੰਧਰ ਕੇਸ ਚੱਲ ਰਿਹਾ ਦਫਾ ਬਿਆਲੀ ਦੇ ਵਿੱਚ, ਹਾਈ ਕੋਰਟ ਕੇਸ ਚੱਲ ਰਿਹਾ ਇੱਕ ਉਹਦੇ ਚ ਕਾਰਪੋਰੇਸ਼ਨ ਦੇ ਖਿਲਾਫ, ਇੱਕ ਪਟਿਆਲੇ ਸੈਸ਼ਨ ਕੋਰਟ 'ਚ ਕੇਸ ਚੱਲ ਰਿਹਾ ਜੀ।
ਉਸ ਤੇ ਫੈਸਲਾ ਆ ਗਿਆ ਕਿ ਹਾਲੇ
ਕੋਈ ਫੈਸਲਾ ਨਹੀਂ ਆਇਆ ਜੀ, ਹਜੇ ਪੈਂਡਿੰਗ ਪਏ ਨੇ ਕੇਸ।
ਕੋਈ ਸਟੇ ਆਰਡਰ ਹੈਗੇ ਨੇ ਥਾਪਰ ਵਾਲਿਆਂ ਕੋਲ?
ਨਹੀਂ, ਕੁਝ ਨਹੀਂ ਹੈਗਾ ਜੀ।
ਤੁਹਾਡੇ ਕੋਲ ਹੈਗੇ ਨੇ ਸਟੇ ਆਰਡਰ ਕੋਈ?
ਪੁਰਾਣੇ ਸਮੇਂ 'ਚ ਸੰਗਤ
ਨਹੀਂ, ਸਾਡੇ ਕੋਲ ਵੀ ਨਹੀਂ ਹੈਗਾ, ਕਿਸੇ ਕੋਲ ਕੁਝ ਨਹੀਂ ਹੈਗਾ ਨਾ।
ਪੁਰਾਣੇ ਟਾਈਮ ਤੋਂ ਸੰਗਤ ਦੂਸਰੇ ਗੇਟ ਤੋਂ ਆਉਂਦੀ ਸੀਗੀ, ਕਿ ਉਧਰੋਂ ਵੀ ਨਹੀਂ ਆਉਣ ਦਿੱਤਾ ਜਾ ਰਿਹਾ ਹੈਗਾ?
ਨਾ ਜੀ, ਉਹ ਤਾਂ ਗੇਟ ਹੁਣ ਖੋਲਿਆ ਹਜੇ ਦੋ ਹਜ਼ਾਰ ਇਹਨਾਂ ਨੇ ਦਸ ਗਿਆਰਾਂ ਦੇ ਵਿੱਚ ਖੋਲਿਆ। ਪੁਰਾਣਾ ਗੇਟ ਸਾਡਾ ਇਹ ਰਿਕਾਰਡ ਦੇ ਵਿੱਚ ਹੀ। ਉਧਰਲੇ ਗੇਟ 'ਚੋਂ ਕੋਈ ਸੰਗਤ ਨਹੀਂ ਆਉਂਦੀ ਜੀ। ਇਹ ਤਾਂ ਇੱਕ ਇਹਨਾਂ ਦੇ ਡਰਾਮੇਬਾਜ਼ੀ ਆ, ਕਦੇ ਕਹਿੰਦੇ ਉਧਰਲੇ ਗੇਟ ਜਾਓ, ਕਦੇ ਉਧਰਲੇ ਗੇਟ ਜਾਓ। ਹੁਣ ਸਾਡੇ ਆ ਬੀਬੀਆਂ ਆਈਆਂ ਨੇ ਪਿੰਡ ਹਰੀਏ ਵਾਲੇ ਤੋਂ, ਮੋਗੇ ਦੀ ਸੰਗਤ ਆਈ ਆ, ਉਹਨਾਂ ਨੂੰ ਕਹਿੰਦੇ ਜੀ ਪਿਛਲੇ ਗੇਟ ਨੂੰ ਭੇਜੋ ਤੁਸੀਂ। ਉਹ ਪਿਛਲੇ ਗੇਟ ਤੇ ਮੁੰਡੇ ਛੱਡਣ ਗਏ, ਉਹਨਾਂ ਨੂੰ ਕਹਿੰਦੇ ਜੀ ਮੇਨ ਗੇਟ ਨੂੰ ਜਾਓ ਜੀ। ਕਹਿੰਦੇ ਕਿਸੇ ਨੂੰ ਅੰਦਰ ਐਂਟਰੀ ਨਹੀਂ ਹੋਣ ਦੇ ਰਹੇ ਹੈਗੇ।
ਇਹਦਾ ਮੀਡੀਆ ਨਹੀਂ ਵੜਨ ਦਿਆ।
ਥਾਪਰ ਦੀ ਸਿਕਿਉਰਿਟੀ ਨਹੀਂ ਜਾਣ ਦੇ ਰਹੀ, ਕਹਿਣ ਦਾ ਮਤਲਬ ਤਾਂ।
ਥਾਪਰ ਦੀ ਸਿਕਿਉਰਿਟੀ, ਥਾਪਰ ਦੀ ਮੈਨੇਜਮੈਂਟ ਨਹੀਂ ਜਾਣਦੇ ਰਹੀ। ਗੁਰਵਿੰਦਰ ਸਿੰਘ ਰਜਿਸਟਰਾਰ ਆ, ਉਹ ਨਹੀਂ ਜਾਣਦੇ ਰਿਹਾ ਹੈਗਾ।
ਹੁਣ ਇਹ ਸਾ- ਸਾਨੂੰ ਕਹਿੰਦੇ ਤੁਸੀਂ ਅੰਦਰ ਨਹੀਂ ਵੜਨਾ ਹੈਗਾ।
ਤੁਹਾਨੂੰ ਪ੍ਰਸ਼ਾਸਨ ਕਹਿੰਦੀ ਕੀ ਹੈ ਜੀ?
ਇਹ ਇਹ ਕਹਿੰਦੇ ਵੀ ਆਹ ਜਗ੍ਹਾ ਸਾਡੀ ਆ, ਵੀ ਅਸੀਂ ਕਬਜ਼ਾ ਉਹ ਕਾਰਪੋਰੇਸ਼ਨ ਨਾਲ ਤਬਾਦਲਾ ਕੀਤਾ ਵੀ ਉਸ ਜਗ੍ਹਾ ਤੇ ਅਸੀਂ ਕਬਜ਼ਾ ਕਰਨਾ।
ਪਰ ਕਿਵੇਂ ਦੇਖਦੇ ਹੋ, ਕਿਉਂਕਿ ਪਹਿਲਾਂ ਵੀ ਤੁਹਾਡੇ ਕੋਲ ਕੋਈ ਜ਼ਮੀਨ ਸੀ ਜਿਹੜੀ ਕਾਰਪੋਰੇਸ਼ਨ ਦੇ ਕਬਜ਼ੇ ਦੇ ਵਿੱਚ ਲੈ ਲਈ ਸੀ, ਉਹ ਜ਼ਮੀਨ ਕੀ ਇਹਨਾਂ ਨੂੰ ਦੇ ਦਿੱਤੀ ਹੈ ਜਾਂ ਕਾਰਪੋਰੇਸ਼ਨ ਕੋਲ ਹੈ?
ਇਹਨਾਂ ਨੂੰ ਦੇਤੀ ਆ ਸਾਨੂੰ ਅ, ਮੇਅਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ ਕਿਹਾ ਸੀ, ਕਮਿਸ਼ਨਰ ਸਾਹਿਬ ਕੋਲ ਗਏ ਸੀ ਮੰਗ ਪੱਤਰ ਲੈ ਕੇ, ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਵੀ ਸਾਡਾ ਥਾਪਰ ਕੋਲ ਜਾਣਾ ਤਬਾਦਲਾ ਹੋ ਗਿਆ, ਤੁਸੀਂ ਜਗ੍ਹਾ ਖਾਲੀ ਕਰ ਦਿਓ, ਉੱਥੋਂ ਗੁਰੂ ਗ੍ਰੰਥ ਸਾਹਿਬ ਚੱਕੋ, ਗੁੱਗਾ ਮਾੜੀ ਢਾਓ ਤੇ ਮੰਦਿਰ ਚੱਕੋ ਉੱਥੋਂ।
ਜੇ ਤੁਹਾਨੂੰ ਕੋਈ ਜਗ੍ਹਾ ਅਲਾਟ ਕਰਨ ਦੀ ਗੱਲ
ਹੁਣ ਅਗਲੀ ਰਣਨੀਤੀ ਕੀ ਰਹੂਗੀ?
ਸਾਨੂੰ ਸਾਨੂੰ ਕੋਈ ਉਹਨਾਂ ਨੇ ਕੋਈ ਜਗ੍ਹਾ ਨਹੀਂ ਦਿੱਤੀ ਜੀ, ਉਹਨਾਂ ਨੇ ਕੋਈ ਕੁਛ ਨਹੀਂ ਕਿਹਾ। ਸਾਨੂੰ ਕਿਹਾ ਤੁਸੀਂ ਉੱਥੋਂ ਚੱਕੋ ਤੇ ਤੁਸੀਂ ਇੱਥੋਂ ਜਾਓ, ਨਿਕਲੋ।
ਨਹੀਂ ਜੀ, ਹੁਣ ਇਹ ਤਬਾਦਲਾ
ਤੁਹਾਡੀ ਰਣਨੀਤੀ ਕੀ ਰਹੂਗੀ? ਕਿਉਂਕਿ ਸਾਰੇ
ਸਾਡੀ ਰਣਨੀਤੀ ਇਹ ਹੈ ਜੀ, ਜੇ ਹੁਣ ਸਾਡੀ ਨਾ ਇੱਥੇ ਪ੍ਰਸ਼ਾਸਨ ਨੇ ਸੁਣੀ ਤਾਂ ਇਸ ਤੋਂ ਵੱਧ ਕੇ ਫਿਰ ਅੱਜ ਜਿੰਨੀ ਸਾਡੀ ਸੰਗਤ ਆ, ਸਾਰੇ ਪਿੰਡਾਂ ਦੇ ਵਿੱਚੋਂ ਸਾਰੇ ਜਥੇਬੰਦੀਆਂ ਦੀ ਸਾਰੇ ਬੁਲਾ ਕੇ ਤੇ ਸਾਰੇ ਥਾਪਰ ਦੇ ਚਾਰੇ ਗੇਟ ਬੰਦ ਕਰਾਂਗੇ ਔਰ ਡੀਸੀ ਆਫਿਸ ਘੇਰਾਂਗੇ ਤੇ ਨਾਲੇ ਐਮਐਲਏ ਜਿਹੜਾ ਮੌਜੂਦਾ ਐਮਐਲਏ ਆ, ਐਮਐਲਏ ਦੀ ਕੋਠੀ ਦਾ ਘੇਰਾਅ ਕਰਾਂਗੇ।
ਬਾਬਾ ਜੀ, ਉਹ ਜਿਹੜਾ ਥਾਪ
ਉਹ ਦੱਸੋ ਬਈ ਤੁਸੀਂ ਤੁਸੀਂ ਮਹੰਤ ਕਿਹੜੇ ਨਾਲ ਜੁੜੇ ਹੋਏ ਹੋ, ਦੱਸੋ ਹਰਿਦੁਆਰ ਤੋਂ ਸਾਰਾ।
ਉਦਾਸੀ ਸੰਪਰਦਾਇ ਨਾਲ ਜੁੜੇ ਹੋਏ ਆ ਜੀ, ਉਦਾਸੀ ਅਹ, ਹਰਿਦੁਆਰ ਤੋਂ ਕਨਖਲ ਦੇ ਵਿੱਚ ਸਾਡਾ ਅਖਾੜਾ ਜੀ, ਪੰਚਾਇਤੀ ਨਿਆਂ ਅਖਾੜਾ।
ਹੁਣ ਜਦੋਂ ਤਬਾਦਲਾ ਹੋਇਆ ਜੀ ਤੁਹਾਡਾ, ਜਿਹੜਾ ਹੁਣ ਨਗਰ ਨਿਗਮ ਇਹ ਤੇ ਆਪਦਾ ਹੱਕ ਦੱਸ ਰਿਹਾ ਜਾਂ ਥਾਪਰ ਵਾਲੇ ਦੱਸ ਰਹੇ ਨੇ ਕਿ ਇਹਦੇ?
ਕੋਈ ਤਬਾਦਲਾ ਨਹੀਂ ਹੋਇਆ ਜੀ। ਇਹ ਕਹਿ ਰਹੇ ਨੇ, ਕਹਿੰਦੇ ਤਬਾਦਲਾ ਹੋ ਗਿਆ ਕਹਿੰਦੇ, ਪਰ ਸਾਨੂੰ ਕੋਈ ਔਨ ਰਿਕਾਰਡ ਸਾਨੂੰ ਦਿਖਾ ਨਹੀਂ ਰਿਹਾ ਕਿ ਵੀ ਇਹ ਤਬਾਦਲਾ ਹੋ ਚੁੱਕਿਆ।
ਜਿਹੜੀ ਉਹ ਉਹ ਗੱਲ ਕਰ ਹਾਂ, ਹੁਣ ਹੁਣ ਨਗਰ ਨਿਗਮ ਕਹਿ ਰਿਹਾ ਜੀ ਤੁਹਾਨੂੰ ਵੀ ਇਹ ਸਾਡੀ।
ਨਗਰ ਨਿਗਮ ਕਹਿ ਰਿਹਾ, ਕਹਿੰਦੇ ਤਬਾਦਲਾ ਕਰ ਲਿਆ ਜੀ ਅਸੀਂ ਥਾਪਰ ਕੋਲ ਵਾਲੇ ਨਾਲ। ਪਰ
ਸ਼ੁਰੂਆਤੀ ਦੌਰ ਦੇ ਵਿੱਚ ਇਹ ਜ਼ਮੀਨ ਡੇ- ਤੁਹਾਡੇ ਕੋਲ ਸੀਗੀ ਜਾਂ ਇਹ ਕਾਰਪੋਰੇਸ਼ਨ ਦੀ ਥਾਂ ਸੀਗੀ?
ਇਹ ਉੱਨੀ ਸੌ ਤਿੰਨ ਦੇ ਵਿੱਚ ਤਿੰਨ ਟਕਿਆਂ ਦੀ ਮੁੱਲ ਖਰੀਦੀ ਵੀ ਜਗ੍ਹਾ ਸੀ, ਸਾਡੇ ਕੋਲ ਔਨ ਰਿਕਾਰਡ ਪਈ ਆ ਇਹ। ਅਸੀਂ ਉਹਦੇ ਜਲੰਧਰ ਵੀ ਕੇਸ ਦੇ ਵਿੱਚ ਲਾਈ ਵੀ ਆ ਕਾਗਜ਼ ਉਹ ਉੱਨੀ ਸੌ ਤਿੰਨ ਵਾਲੇ ਰਜਿਸਟਰੀ, ਤੇ ਅਸੀਂ ਉੱਥੇ ਵੀ ਲਾਏ ਹੋਏ ਨੇ, ਆਪਣਾ ਜਲ- ਅਹ ਪਟਿਆਲਾ ਕੋਰਟ 'ਚ, ਸੈਸ਼ਨ ਕੋਰਟ 'ਚ ਵੀ ਲੱਗੇ ਹੋਏ ਨੇ, ਚੰਡੀਗੜ੍ਹ ਹਾਈ ਕੋਰਟ ਵੀ ਲੱਗੇ ਹੋਏ ਨੇ ਉੱਨੀ ਸੌ ਤਿੰਨ ਵਾਲੇ ਰਿਕਾਰਡ ਵਾਲੇ। ਕਾਰਪੋਰੇਸ਼ਨ ਆਈ ਉੱਨੀ ਸੌ ਨੜਿੰਨਵੇਂ ਦੇ ਵਿੱਚ, ਕਾਰਪੋਰੇਸ਼ਨ ਕੋਲ ਜਗ੍ਹਾ ਕਿੱਥੋਂ ਆ ਗਈ ਆ?
ਠੀਕ ਹੈ।
ਸਾਨੂੰ ਦੱਸਣ ਨਾ ਕਾਰਪੋਰੇਸ਼ਨ ਕੋਲ ਜਗ੍ਹਾ ਕਿੱਥੋਂ ਆਈ ਆ। ਜੇ ਕਾਰਪੋਰੇਸ਼ਨ ਦੀ ਜਗ੍ਹਾ ਕਾਰਪੋਰੇਸ਼ਨ ਉਹਦੇ ਉੱਪਰ ਕੋਈ ਪ੍ਰੂਫ ਲੈ ਕੇ ਆਵੇ। ਕਾਰਪੋਰੇਸ਼ਨ ਕੋਲ ਕੋਈ ਪ੍ਰੂਫ ਨਹੀਂ ਹੈਗਾ। ਹੁਣ ਧੱਕੇ ਨਾਲ ਪਿੰਡ ਅਬਲੋਵਾਲ ਦੇ ਵਿੱਚ ਵੀ ਇਹਨਾਂ ਨੇ ਲਾਈਆਂ ਨੇ, ਮਸਜਿਦ ਵਿੱਚ ਵੀ ਲਾ ਕੇ ਆਏ ਨੇ, ਉੱਥੇ ਸ਼ਿਵ ਮੰਦਿਰ ਬਣਿਆ ਵਾ ਉਹਦੇ 'ਚ ਵੀ ਲਾ ਕੇ ਆਏ ਨੇ, ਬਿਰਧ ਆਸ਼ਰਮ 'ਚ ਵੀ ਲਾ ਕੇ ਆਏ ਨੋਟਿਸ, ਤੇ ਆਪਣਾ ਉੱਥੇ ਮਾਤਾ ਰਾਣੀ ਬਣੀ ਆ, ਉਸ 'ਚ ਵੀ ਲਾ ਕੇ ਆਏ ਨੇ, ਵਿਸ਼ਵਕਰਮਾ ਮੰਦਿਰ ਆ ਉਹਦੇ 'ਚ ਵੀ ਲਾ ਕੇ ਆਏ ਨੇ ਵੀ ਅਸੀਂ ਸਾਰੇ ਤੋੜਨੇ ਨੇ। ਹੁਣ ਉਹਨਾਂ ਨੇ ਕਹਿ ਤਾਂ ਕਹਿੰਦੇ ਅਸੀਂ ਅਬਲੋਵਾਲ ਵਾਲੇ ਛੱਡ ਦਾਂਗੇ, ਥਾਪਰ ਕੋਲੇ ਦੇ ਅੰਦਰ ਜਿਹੜੀ ਮਾੜੀ ਆ ਅਸੀਂ ਇਹ ਤੋੜਨੀ ਆ ਜੀ, ਤੇ ਗੁਰਦੁਆਰਾ ਸਾਹਿਬ ਤੋੜਨਾ।